ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਪੇਜ Gaggu Kulrian ਉੱਪਰ। ਜੇਕਰ ਤੁਸੀਂ ਵੀ ਕਿਸੇ ਆਪਣੀ ਮਸ਼ੀਨਰੀ ਦੀ ਐਡ ਕਰਾਉਣੀ ਹੋਵੇ ਵੇਚਣ ਵਾਸਤੇ, ਤਾਂ ਤੁਸੀਂ ਦਿੱਤੇ ਗਏ ਨੰਬਰ 'ਤੇ ਪੰਜ ਸੱਤ ਫੋਟੋਆਂ ਭੇਜ ਕੇ ਇੱਕ ਦਿਨ ਦੇ ਵਿੱਚ ਵਿੱਚ ਆਪਣੀ ਐਡ ਲਵਾ ਸਕਦੇ ਹੋ। ਤੇ ਜਿਹੜੇ ਮੇਰੇ ਵੀਰ ਭਰਾ ਪੇਜ 'ਤੇ ਨਵੇਂ ਆਏ ਆ, ਉਹ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਲਿਓ। ਧੰਨਵਾਦ।
ਹਾਂਜੀ ਦੋਸਤੋ, ਅੱਜ ਆਪਣੇ ਲਵੇ ਸੇਲ ਵਾਸਤੇ ਆਪਣਾ ਪ੍ਰੀਤ 2022 ਮਾਡਲ ਮਸ਼ੀਨ, ਜਮਾ ਕੋਕਾ ਪਈ ਆ, ਨਾਲ ਦਾ ਸਾਰਾ ਰੰਗ ਬੰਨ, ਫੁੱਲ ਟਾਇਰ ਓਕੇ ਜਮਾ। ਜਿਹੜੀ ਫੋਟੋ ਤੇ ਕੰਡੀਸ਼ਨ ਹੈ, ਸਾਮੀ ਕੰਡੀਸ਼ਨ ਮਸ਼ੀਨ ਦੇ ਲਵੇ ਜਾ ਕੇ ਦੇਖ ਲਿਓ। ਲਾਲ ਹੀ ਇੰਜਣ ਆ।
ਬਾਕੀ ਮੁੱਲ ਦੀ ਗੱਲ ਬਾਈ ਉਹਨਾਂ ਨਾਲ ਕੰਟੈਕਟ ਤੇ ਕਰ ਲਿਓ, ਕਹਿੰਦੇ ਫੋਨ ਤੇ ਦੱਸਾਂਗੇ। ਪੰਜਾਬ ਨੰਬਰ ਮਸ਼ੀਨ ਆ, ਬਾਕੀ ਬਾਈ ਤੋਂ ਬਾਅਦ ਦੀ ਜਾਣਕਾਰੀ ਤੁਸੀਂ ਕੰਟੈਕਟ ਕਰਕੇ ਲੈ ਲਿਓ। ਅੱਗੇ ਆਪਣੇ ਲਵੇ ਆ ਗਈ ਬਈ MS 2017 model machine, ਤੇ ਇਹ ਮਸ਼ੀਨ ਬਾਹਰ ਖੜੀ ਹੈ ਕਿਤੇ, ਇਹਦੀ ਵੀ ਜਾਣਕਾਰੀ ਤੁਸੀਂ ਮਾਲਕ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਤੇ ਮੁੱਲ ਇਹਦਾ ਹੈਗਾ 7.5 ਲੱਖ ਰੁਪਈਆ। ਬਾਕੀ ਟਾਇਰ ਟੱਪਾ ਤੁਹਾਡੇ ਸਾਹਮਣੇ ਆ, ਥੋੜ੍ਹੀ ਜਿਹੀ ਪੂੰਛ ਵੱਜੀ ਹੋਈ ਆ ਪਿੱਛੋਂ, ਬਾਕੀ ਹੋਰ ਕੋਈ ਦਿੱਕਤ ਨਹੀਂ ਮਸ਼ੀਨ 'ਚ। ਬਾਕੀ ਕੋਲ ਜਾ ਕੇ ਮਸ਼ੀਨ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਆ ਗਈ ਆਪਣੇ ਲਵੇ 2023 ਮਾਡਲ ਬਖਸ਼ੀਸ਼ ਮਸ਼ੀਨ, ਜਮਾ ਕੋਕਾ ਪੀਸ ਪਈ ਆ, ਲਾਲ ਹੀਨੋ ਇੰਜਣ ਆ, ਦੋ ਸੀਜ਼ਨ ਲੱਗੇ ਨੇ 2023 ਦੇ ਇਹਦੇ, ਤੇ ਟਾਇਰਾਂ ਦੀ ਕੰਡੀਸ਼ਨ ਫੁੱਲ ਓਕੇ, ਲੋਕਲ ਚੱਲੀ ਮਸ਼ੀਨ ਆ, ਹਰਿਆਣਾ ਨੰਬਰ ਮਸ਼ੀਨ ਆ। ਤੇ ਮਸ਼ੀਨ 'ਤੇ ਲੋਨ ਵੀ, ਲੋਨ ਬੰਦੇ ਕਲੀਅਰ ਕਰਕੇ ਦੇਣਗੇ, ਤੇ ਬਾਕੀ ਜਾਇਜ਼ ਰੇਟ 'ਚ ਮਸ਼ੀਨ ਬਣ ਜੂਗੀ। ਵੱਧ ਦੀ ਜਾਣਕਾਰੀ ਤੁਸੀਂ ਆਪਣਾ ਮਾਲਕ ਨਾਲ ਕੰਟੈਕਟ ਕਰਕੇ ਮਸ਼ੀਨ ਬਾਰੇ ਲੈ ਸਕਦੇ ਹੋ। ਤੇ ਬਾਕੀ ਨੰਬਰ ਪਲੇਟ ਦੀ ਸਾਰੇ ਸਾਹਮਣੇ ਫੋਟੋ ਆ।